ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਜਿਹੜੀ ਵੀ ਗੱਲ ਕਰਦੇ ਆ, ਜਿਹੜੇ ਵੀ ਫੈਸਲੇ ਲੈਂਦੇ ਆ, ਡੰਕੇ ਦੀ ਚੋਟ ਦੇ ਉੱਤੇ ਲੈਂਦੇ ਨੇ। ਔਰ ਉਸ ਦਾ ਪਰਿਣਾਮ ਅੱਜ ਇਹ ਹੈ ਕਿ ਜਿਸ ਤਰੀਕੇ ਪਿਛਲੀ ਸਰਕਾਰ ਦੇ ਸਮੇਂ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਦੇਸ਼ ਦੇ ਵਿੱਚ CAA ਦਾ ਕਾਨੂੰਨ ਲਾਗੂ ਕੀਤਾ ਜਾਏਗਾ ਔਰ ਲੋਕ ਸਭਾ ਔਰ ਰਾਜ ਸਭਾ ਦੇ ਵਿੱਚ ਬਹੁਮਤ ਦੇ ਨਾਲ ਪਾਰਿਤ ਕੀਤਾ ਗਿਆ। ਉਸ ਤੋਂ ਬਾਅਦ ਕੱਲ ਸ਼ਾਮ ਨੂੰ ਇਸ ਦੀ ਅਧਿਸੂਚਨਾ ਜਾਰੀ ਕਰਕੇ ਦੇਸ਼ ਨੂੰ ਇੱਕ ਹੋਰ ਨਵਾਂ ਤੋਹਫਾ ਦਿੱਤਾ ਹੈ ਔਰ ਇਸ ਦੇ ਨਾਲ ਨਾਲ ਜਿੰਨੇ ਵੀ ਦੇਸ਼ ਤੋਂ ਬਾਹਰ ਦੇ ਵਿਸਥਾਪਿਤ ਲੋਕ ਨੇ, ਉਹਨਾਂ ਨੂੰ ਭਾਰਤੀ ਨਾਗਰਿਕਤਾ ਮਿਲ ਜਾਏਗੀ। ਜਿੰਨੇ ਵੀ ਅੱਜ ਆਪਣੇ ਦੇਸ਼ ਤੋਂ ਦੂਰ ਲੋਕ ਸੀਗੇ, ਚਾਹੇ ਕਿਸੇ ਵੀ ਸਮਾਜ ਦਾ ਹੋਵੇ, ਧਰਮ ਨਾਲ ਹੋਵੇ, ਉਹ ਅੱਜ ਆਪਣੇ ਘਰ ਵਾਪਸ ਇਸ ਗੱਲ ਦੀ ਸੁਰੱਖਿਅਤ ਮਹਿਸੂਸ ਕਰਨਗੇ ਕਿ ਦੇਸ਼ ਦੇ ਕਿਸੇ ਪ੍ਰਧਾਨ ਮੰਤਰੀ ਨੇ ਤਾਂ ਉਹਨਾਂ ਦੀ ਬਾਂਹ ਪਕੜੀ, ਕਿਸੇ ਨੇ ਤਾਂ ਉਹਨਾਂ ਦਾ ਦੁੱਖ ਦਰਦ ਸਮਝਿਆ। ਸੋ ਐਸੇ ਪ੍ਰਧਾਨ ਮੰਤਰੀ ਦੇ ਅਪੀਲ ਦੇ ਉੱਤੇ ਅੱਜ ਪੂਰੇ ਦੇਸ਼ ਭਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਆਪਣੇ ਪ੍ਰਦੇਸ਼ ਅਧਿਅਕਸ਼ ਸੁਨੀਲ ਜਾਖੜ ਜੀ ਦੇ ਨਿਰਦੇਸ਼ਾਂ ਅਨੁਸਾਰ ਮੰਡਲ ਪੱਧਰ ਦੇ ਉੱਤੇ ਇਹ ਲੱਡੂ ਵੰਡ ਕੇ ਇਹ ਖੁਸ਼ੀ ਮਨਾ ਰਹੇ ਨੇ। ਔਰ ਉਹਨਾਂ ਦਾ ਇੱਕ ਜਿਹੜਾ ਪਾਰਟੀ ਦਾ ਨਾਅਰਾ ਹੈ, ਅਬ ਕੀ ਬਾਰ 400 ਪਾਰ। ਸੋ ਦੇਸ਼ ਦੀ ਜਨਤਾ ਪੂਰੇ ਮੂਡ ਦੇ ਵਿੱਚ ਹੈ ਔਰ ਅਬ ਕੀ ਬਾਰ 400 ਪਾਰ, ਇਸ ਤਰ੍ਹਾਂ ਦੇ ਸਾਹਸਿਕ ਨਿਰਣੇ ਲੈਣ ਵਾਲੇ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਾ ਕੇ ਆਸ਼ੀਰਵਾਦ ਦੇਵੇਗੀ ਔਰ ਇਸ ਮਹਾਯੱਗ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਕਾਰਜਕਰਤਾ ਆਪਣੀ ਆਹੂਤੀ ਦੇਵੇਗਾ।
ਇਹਨਾਂ ਦੇ ਮਨ ਵਿੱਚ ਇਸ ਕਾਨੂੰਨ ਨੂੰ ਲੈ ਕੇ ਡਰ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਸ ਤਰ੍ਹਾਂ ਦਾ ਕੋਈ ਡਰ ਨਹੀਂ ਹੈ। ਇਹ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਕਿਉਂਕਿ ਇਦਾਂ ਦੇ ਸਾਹਸਿਕ ਕਦਮ ਲਿੱਤੇ ਗਏ ਨੇ ਔਰ ਵਿਪਕਸ਼ ਦੇ ਗਲੇ ਨਹੀਂ ਉਤਰੇ, ਤਾਂ ਵਿਪਕਸ਼ ਵੱਲੋਂ ਇੱਕ ਭਰਾਮਕ ਪ੍ਰਚਾਰ ਕੀਤਾ ਜਾ ਰਿਹਾ ਹੈ ਔਰ ਇਸ ਵਿਪਕਸ਼ ਦੇ ਪ੍ਰਚਾਰ ਦੇ ਵਿੱਚ ਲੋਕ ਨਹੀਂ ਆਉਣ ਵਾਲੇ ਹੈ। ਐਸਾ ਕੋਈ ਵੀ ਇਹ ਕਾਨੂੰਨ ਕਿਸੇ ਦੀ ਨਾਗਰਿਕਤਾ ਖੋਹਣ ਵਾਲਾ ਨਹੀਂ ਹੈ। ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਬੜੇ ਸਾਫ਼ ਸ਼ਬਦਾਂ ਦੇ ਵਿੱਚ ਇਹ ਗੱਲ ਕਹੀ ਹੈ ਕਿ ਇਹ ਨਾਗਰਿਕਤਾ ਦਿਲਾਉਣ ਵਾਲਾ ਹੈ, ਨਾ ਕਿ ਨਾਗਰਿਕਤਾ ਖੋਹਣ ਵਾਲਾ। ਤਾਂ ਉਹਨਾਂ ਦੀ ਇੰਨੀ ਗੱਲ ਤੋਂ ਬਾਅਦ ਸਾਰੀ ਤਰ੍ਹਾਂ ਦੀ ਸ਼ੰਕਾ ਖਤਮ ਹੋ ਗਈ ਹੈ ਔਰ ਜਿਹੜਾ ਵਿਪਕਸ਼ ਹੈ ਦੇਸ਼ ਦਾ, ਉਹ ਮੂੰਹ ਦੇ ਬਲ ਗਿਰਿਆ ਹੈ। ਇਸ ਕਰਕੇ ਇਸ ਤਰ੍ਹਾਂ ਦੇ ਝੂਠੀਆਂ ਪ੍ਰਚਾਰ ਕਰ ਰਿਹਾ।
ਤੁਸੀਂ ਕਹਿ ਰਹੇ ਹੋ 400 ਪਾਰ ਦਾ ਤੁਸੀਂ ਦਾਅਵਾ ਕਰ ਰਹੇ ਹੋ, ਤੇ ਕਿਹਨਾਂ ਮੁੱਦਿਆਂ ਨੂੰ, ਮੇਨ ਮੁੱਦੇ ਕੀ ਰਹਿਣਗੇ ਇਸ ਚੋਣਾਂ 'ਚ 2024 ਦੇ ਵਿੱਚ?
ਦੇਸ਼ ਦੇ ਵਿੱਚ ਸਭ ਨਾਲੋਂ ਪ੍ਰਮੁੱਖ ਮੁੱਦਾ ਜਿਹੜਾ ਮੋਦੀ ਸਰਕਾਰ ਨੇ ਇੱਕ ਸਾਕਾਰ ਕੀਤਾ ਹੈ, ਚਾਹੇ ਉਹ ਉਹਨਾਂ ਦੇ ਚੁਣਾਵੀ ਘੋਸ਼ਣਾ ਪੱਤਰ। ਇੱਕ ਗੱਲ ਕਹਿਣਾ ਚਾਹੂੰਗਾ ਕਿ ਦੇਸ਼ ਦੇ ਸਾਰੀ ਰਾਜਨੀਤਿਕ ਪਾਰਟੀਆਂ ਨੇ ਆਪਣੇ ਚੁਣਾਵੀ ਘੋਸ਼ਣਾ ਪੱਤਰ ਜਾਰੀ ਕਰ ਦੀ ਹੈ, ਲੇਕਿਨ ਭਾਰਤੀ ਜਨਤਾ ਪਾਰਟੀ ਇਕਲੌਤੀ ਐਸੀ ਪਾਰਟੀ ਹੈ ਜਿਹੜੀ ਘੋਸ਼ਣਾ ਪੱਤਰ ਨਹੀਂ, ਸੰਕਲਪ ਪੱਤਰ ਜਾਰੀ ਕਰਦੀ ਹੈ, ਕਿਉਂਕਿ ਸੰਕਲਪ ਜੋ ਅਸੀਂ ਲੈਂਦੇ ਆ, ਉਸ ਨੂੰ ਪੂਰਾ ਕਰਨ ਦੀ ਹਿੰਮਤ ਵੀ ਰੱਖਦੇ ਆ। ਇਸੇ ਕਰਕੇ ਉਸ ਸੰਕਲਪ ਪੱਤਰ ਦੇ ਵਿੱਚ ਲੋਕਾਂ ਵੱਲੋਂ ਸੁਝਾਅ ਲੈ ਕੇ ਹੀ ਅਸੀਂ ਆਪਣਾ ਸੰਕਲਪ ਪੱਤਰ ਤਿਆਰ ਕਰਦੇ ਹਾਂ। ਔਰ ਪਿਛਲੇ ਸੰਕਲਪ ਪੱਤਰ ਦੇ ਵਿੱਚ ਧਾਰਾ 370 ਦੀ ਗੱਲ ਕੀਤੀ ਸੀ, ਰਾਮ ਮੰਦਿਰ ਦੀ ਗੱਲ ਕੀਤੀ ਸੀਗੀ ਔਰ ਇਸ ਤਰ੍ਹਾਂ ਦੇ ਕਾਨੂੰਨ ਲਿਆ ਕੇ ਖਤਮ ਬਣਾਉਣ ਦੀ ਗੱਲ ਕੀਤੀ ਸੀ। ਸੋ ਭਾਰਤੀ ਜਨਤਾ ਪਾਰਟੀ ਨੇ ਆਪਣੇ ਇੱਕ ਇੱਕ ਵਾਅਦੇ ਨੂੰ ਸਮੇਂ ਸੀਮਾ ਦੇ ਵਿੱਚ ਪੂਰਾ ਕੀਤਾ ਹੈ। ਸੋ ਸਾਡੇ ਮੁੱਦੇ ਇਹ ਪ੍ਰਮੁੱਖ ਰਹਿਣ ਵਾਲੇ ਨੇ ਔਰ ਵਿਕਾਸ ਦਾ ਮੁੱਦਾ ਬਿਹਤਰ ਰਹਿਣ ਵਾਲਾ ਹੈ, ਕਿਉਂਕਿ ਵਿਕਾਸ ਦੇ ਨਾਮ ਦੇ ਉੱਤੇ ਜਿਹੜਾ ਆਪਣੇ ਪਿਛਲੇ ਰਿਪੋਰਟ ਕਾਰਡ ਜਿਹੜੇ 10 ਸਾਲਾਂ ਦਾ ਮੋਦੀ ਸਰਕਾਰ ਦਾ ਹੈਗਾ, ਸ਼ੋਸ਼ਿਤ, ਵੰਚਿਤ ਕਿਸਾਨ, ਬੇਰੋਜ਼ਗਾਰ ਮਹਿਲਾ ਦੇ ਲਈ ਜਿਹੜਾ ਸਰਕਾਰ ਨੇ, ਕੇਂਦਰ ਸਰਕਾਰ ਨੇ ਯੋਜਨਾਵਾਂ ਚਲਾਈਆਂ, 300 ਤੋਂ ਵੱਧ ਯੋਜਨਾਵਾਂ ਦੇ ਨਾਲ ਪੂਰੇ ਦੇਸ਼ ਭਰ ਦੇ ਲੋਕਾਂ ਨੂੰ ਲਾਭਾਨਵਿਤ ਕੀਤਾ ਹੈ। ਸੋ ਇਸ ਦੇ ਆਧਾਰ ਦੇ ਉੱਤੇ ਅਸੀਂ ਦੇਸ਼ ਦੀ ਜਨਤਾ ਦੀ ਕਚਹਿਰੀ ਵਿੱਚ ਵੋਟ ਮੰਗਣ ਜਾਵਾਂਗੇ।
ਅੱਜ ਬੀਜੇਪੀ ਵੱਲੋਂ ਲੱਡੂ ਵੰਡੇ ਜਾ ਰਹੇ ਨੇ, ਖੁਸ਼ੀ ਮਨਾਈ ਜਾ ਰਹੀ ਹੈ, ਕੀ ਕਾਰਨ ਹੈ?
ਇਹ ਖੁਸ਼ੀ ਇਸ ਕਰਕੇ ਮਨਾਈ ਜਾ ਰਹੀ ਹੈ, ਹਿੰਦੁਸਤਾਨ ਦੇ ਵਿੱਚ ਜਿਹੜਾ UCC ਕਾਨੂੰਨ ਹੈ, ਉਹ ਕੱਲ੍ਹ ਨੂੰ ਲਾਗੂ ਕਰ ਦਿੱਤਾ ਗਿਆ ਹੈ। ਹਿੰਦੁਸਤਾਨ ਦੇ ਯਸ਼ਸਵੀ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਨੇ ਹਿੰਦੁਸਤਾਨ ਦੇ ਵਿੱਚ ਜਿਹੜੇ ਬਾਹਰੋਂ ਬੋਧੀ, ਜੈਨ, ਹਿੰਦੂ, ਸਿੱਖ, ਈਸਾਈ ਆ ਰਹੇ ਨੇ, ਉਹਨਾਂ ਨੂੰ ਜਿਹੜੇ ਇੱਥੇ 2014 ਤੋਂ ਪਹਿਲਾਂ ਦੇ ਰਹਿ ਰਹੇ ਨੇ, ਉਹਨਾਂ ਨੂੰ ਹਿੰਦੁਸਤਾਨ ਦੀ ਨਾਗਰਿਕਤਾ ਦੇਣ ਜਾਣ ਵਾਸਤੇ ਇਹ ਕਾਨੂੰਨ ਬਣਾਇਆ ਜਾ ਰਿਹਾ ਹੈ, ਨਾ ਕਿ ਕਿਸੇ ਨੂੰ ਇੱਥੋਂ ਹਿੰਦੁਸਤਾਨ ਤੋਂ ਕੱਢਣ ਵਾਸਤੇ। ਮੋਦੀ ਜੀ ਦੀ ਜਿਹੜੀ ਸੋਚ ਹੈ, ਇਹ 100 ਸਾਲ ਅੱਗੇ ਨੂੰ ਵਧਵੀਂ ਸੋਚ ਹੈ। ਜੋ ਹਿੰਦੁਸਤਾਨ ਲਈ ਉਹ ਕਰ ਰਹੇ ਨੇ, ਉਹ ਆਉਣ ਵਾਲਾ ਭਵਿੱਖ ਦੱਸੇਗਾ। ਤੀਸਰੀ ਵਾਰੀ ਉਹ ਪ੍ਰਧਾਨ ਮੰਤਰੀ ਬਣ ਰਹੇ ਨੇ, 400 ਸੀਟਾਂ ਲੈ ਕੇ ਬਣ ਰਹੇ ਨੇ। ਇਹ ਸਾਰਾ ਸਹਿਯੋਗ ਲੋਕਾਂ ਦਾ, ਸਾਰੇ ਹਿੰਦੁਸਤਾਨੀਆਂ ਦਾ, ਸਾਰੇ ਭਾਰਤ ਵਾਸੀਆਂ ਦਾ ਹੈ। ਭਾਰਤ ਮਾਤਾ ਕੀ ਜੈ।